ਮਿੱਤਰੋ, ਤੁਹਾਨੂੰ ਯਾਰੀ ਇਲੈਕਟ੍ਰਿਕ ਵਹੀਕਲ ਦਿਖਾਉਣਾ ਹੈਗਾ, ਬਹੁਤ ਹੀ ਕੰਮ ਦੀ ਚੀਜ਼ ਆ। ਵੈਸੇ ਕਈਆਂ ਨੂੰ ਐਂ ਲੱਗੂ ਯਾਰ ਵੀ ਇਹ ਕੀ ਆ, ਹਨਾ। ਇਹਨਾਂ ਨੇ ਬਣਾ ਰੱਖੀ ਆ, ਅਸੀਂ ਆਖਿਆ ਚੱਲ ਤੁਹਾਡੇ ਨਾਲ ਵੀ ਸਾਂਝੀ ਕਰ ਦਈਏ। ਤੇ ਪਿੱਛੇ ਇਹਨਾਂ ਨੇ ਪਲਾਉ ਦਿੱਤੇ ਆ, ਬਾਕੀ ਇਲੈਕਟ੍ਰਿਕ ਆ, 15 ਕੁ ਕਿਲੋਮੀਟਰ ਤੱਕ ਮਤਲਬ ਚੱਲਦੀ ਹੈ ਇੱਕ ਵਾਰੀ ਚਾਰਜ ਹੋਣ ਤੇ। ਆਹ ਮੰਨ ਲਾ ਵੀ ਜਿਹੜਾ ਘਾਹ ਵੱਢਣਾ ਜਿਵੇਂ ਹਨਾ ਸਾਈਡ ਤੇ, ਤੇ ਉਹਦੇ ਵਾਸਤੇ ਦੇ ਰੱਖਿਆ, ਆਪਾਂ ਇੱਧਰ ਫੋਲਡ ਕਰ ਸਕਦੇ, ਜਿਵੇਂ ਆਪਾਂ ਵੱਟ ਦੇ ਨਾਲ ਚਲਾਉਣਾ। ਇਹਦੇ ਆਪਣੇ ਬਾਹਲਾ ਹੀ ਹੁੰਦਾ ਵੀ ਕਿਸੇ ਨੂੰ ਬਾਹਲਾ ਹੀ ਉਹ ਹੋ ਗਿਆ ਵੀ ਤੁਰਨਾ ਹੀ ਨਹੀਂ ਆਪਾਂ ਹਨਾ, ਚੱਕ ਕੇ ਕਿੱਧਰ ਤੁਰਾਂਗੇ, ਤਾਂ ਇਹ ਸਾਈਡ ਤੇ ਇਹਨਾਂ ਨੇ ਲਾ ਰੱਖਿਆ ਹੈਗਾ ਤੇ ਨਾਲ ਨਾਲ ਤੋਰੀ ਚੱਲੋ ਵੱਟ ਦੇ ਹਨਾ, ਘਾਹ ਘੂਹ ਉਡਾਉਂਦੀ ਜਾਊਗੀ। ਤੇ ਬਸ ਹੈ ਤਾਂ ਇੱਕ ਤਰ੍ਹਾਂ ਦਾ ਜਗਾੜ ਹੀ ਹੁੰਦਾ ਹਨਾ ਵੀ ਬਣਾਇਆ ਇਹਨਾਂ ਨੇ। ਇਹਨਾਂ ਨੇ ਨਾਂ ਰੱਖਿਆ ਇਹਦਾ ਯਾਰੀ ਇਲੈਕਟ੍ਰਿਕ। ਤੇ 1 ਲੱਖ ਸਟਾਰਟਿੰਗ ਹੈ ਇਹਦੀ 1,25,000 ਦੀ ਆ, ਦੇਖ ਸਕਦੇ ਹੋ ਤੁਸੀਂ। ਇਹਦੇ ਮਤਲਬ ਅਲੱਗ-ਅਲੱਗ ਟਾਈਪ ਬਣਾਏ ਹੋਣੇ ਆ, ਦੋ ਤਿੰਨ ਮਾਡਲ ਆਉਂਦੇ ਹੋਣੇ ਆ। ਜਿਵੇਂ ਯਾਰੀ ਮਾਡਲ ਆ ਗਿਆ ਜਿਹੜੀ 2 ਤੋਂ 4 ਘੰਟੇ ਚੱਲਦੀ ਆ ਇਹ, ਤੇ ਜਿਹੜੀ ਯਾਰੀ XL ਆ ਉਹ 4 ਤੋਂ 6 ਘੰਟੇ ਚੱਲਦੀ ਹੈ। ਯਾਰੀ XL plus unlimited ਹੀ ਆ, ਉਹ ਕਹਿੰਦਾ ਵੀ ਸਵੈਪੇਬਲ ਬੈਟਰੀ ਆ, ਮੰਨ ਕੇ ਚੱਲੋ ਜਿਵੇਂ ਆਪਾਂ ਬੈਟਰੀ ਇੱਕ ਕੱਢ ਲਈ, ਦੂਜੀ ਚਾਰਜ ਲਾਤੀ, ਐਵੇਂ ਦੀ ਬੈਟਰੀ ਇਹਦੇ 'ਚ ਲੱਗ ਜਾਂਦੀ ਹੈਗੀ। ਤੇ 1,85,000 ਦੀ ਜਿਹੜੀ ਕੀਮਤ ਹੈ ਇਹਦੀ ਸਵੈਪੇਬਲ ਦੀ ਬੈਟਰੀ ਵਾਲੇ ਦੀ। ਤੇ ਦੂਜੇ ਦੀ ਜਿਹੜੀ ਹੈਗੀ 4 ਤੋਂ 6 ਘੰਟੇ ਚੱਲਦਾ ਯਾਰੀ XL, ਉਹਦੀ ਕੀਮਤ ਹੈਗੀ 1,65,000। ਤੇ ਆਹ ਜਿਹੜਾ ਖੜਾ ਹੈਗਾ ਇਹ ਸਟਾਰਟ ਹੋ ਜਾਂਦਾ 1,25,000 ਤੋਂ। ਬਾਕੀ ਇਹਦੇ ਪਿੱਛੇ ਡਰੰਮੀ ਵਗੈਰਾ ਦਿੱਤੀ ਹੈ, ਜੇ ਸਪਰੇਅ ਵਗੈਰਾ ਕਰਨੀ ਆ ਤਾਂ ਉਹ ਵੀ ਕਰ ਸਕਦੇ ਆ। ਵੈਸੇ ਬੰਨੀ ਵੀ ਆ ਡਰੰਮੀ ਵੀ, ਇਹ ਗੱਲ ਆ ਵੀ ਕੋਈ ਆਪਾਂ ਚੀਜ਼ ਲੈ ਕੇ ਜਾਣੀ ਆ ਜਾਂ ਚੀਜ਼ ਆਪਾਂ ਡਰੰਮੀ ਵਗੈਰਾ ਨਾਲ ਚਲਾਉਣੀ ਆ ਹਨਾ, ਜਿਵੇਂ ਕੋਈ ਚੀਜ਼ ਹਨਾ, ਤੇ ਉਸ ਹਿਸਾਬ ਨਾਲ ਚਲਾ ਸਕਦੇ ਆ। ਆ ਵੀ ਬਸ ਫਿਕਸ ਹੀ ਕਰ ਸਕਦੇ ਆ, ਇਹੋ ਜਿਹਾ ਕੁਝ ਬਣਾਇਆ ਹੈਗਾ। ਤੇ ਬਾਈ ਹਰੇ ਜਾਣਕਾਰੀ ਲਈ ਜਾਂਦੇ ਹੈਗੇ, ਜਿਵੇਂ ਇਹਨਾਂ ਨੇ ਆਹ ਦੱਸ ਰੱਖਿਆ ਵੀ ਆਹ ਕੰਮ ਵੀ ਕਰਦੀ ਆ, ਮੰਨ ਲਾ ਵੀ ਗਡਾਈ ਕਰਨੀ ਆ ਮਾੜੀ ਮੋਟੀ ਤੇ ਆਹ ਘਾਹ ਵਗੈਰਾ ਕੱਟ ਸਕਦੇ ਆ ਇਹਦੇ ਨਾਲ। ਆਹ ਸਪਰੇਅ ਕਰਦਾ ਦਿਖਾਇਆ ਜਾਂਦਾ ਬੰਦਾ, ਸਪਰੇਅ ਕਰ ਸਕਦੇ ਆ। ਇਲੈਕਟ੍ਰਿਕ ਬਰੱਸ਼ ਕਟਰ ਤੇ ਇੰਟਰ ਰੋ ਬੈਡਿੰਗ, ਮਤਲਬ ਪੋਲਾ ਪਾਲਾ ਕਰ ਸਕਦੇ ਆ ਵਾਹਣ। ਆਹ ਚੀਜ਼ ਆ, ਇਹਦੇ ਵਿੱਚ ਹੀ ਬੈਟਰੀਆਂ ਆ ਜਾਂਦੀਆਂ। ਤੇ ਪੂਨੇ ਕਿਸਾਨ ਮੇਲੇ ਤੇ ਅਸੀਂ ਇਸ ਟਾਈਮ ਖੜੇ ਆ ਤੇ ਬਹੁਤ ਵਧੀਆ ਚੀਜ਼ ਲੱਗੀ ਆਪਣੇ ਵੱਲੋਂ ਤਾਂ ਯਾਰ, ਹਰੇਕ ਚੀਜ਼ ਕਹਿੰਦੇ ਵੀ ਬਣਾਉਣ ਦੀ ਕੋਸ਼ਿਸ਼ ਕਰਦਾ ਇੱਥੇ। ਮਤਲਬ ਤੁਹਾਨੂੰ ਇੱਕ ਟਰੈਕਟਰ ਦਿਖਾਊਂਗਾ ਮੈਂ, ਸ਼ਾਇਦ ਵੀਡੀਓ ਪਾਈ ਹੋਊਗੀ, ਉਹਦੇ ਵਿੱਚ ਕੀ ਹੈ ਮੋਟਰਸਾਈਕਲ ਉੱਪਰ ਫਿੱਟ ਕਰਤਾ, ਟਰੈਕਟਰ ਬਣਾਦਾ ਉਹਨੂੰ, ਇਦਾਂ ਦਾ ਬਣਾਇਆ ਹੋਇਆ ਵਾ। ਬਾਕੀ ਆ ਕੀਮਤਾਂ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦਿਆਂ। ਆਹ ਦੇਖੋ ਬਾਈ, 1,25,000 ਜਿਹੜਾ ਇਹਨਾਂ ਦਾ ਨਾਰਮਲ ਆ ਯਾਰੀ, ਯਾਰੀ XL ਆਏਗਾ 1,65,000 ਦਾ, ਤੇ ਯਾਰੀ XL plus ਆ, ਇਹਦੀ ਬੈਟਰੀ ਕੱਢ ਕੇ ਬਾਹਰ ਪੈ ਜਾਂਦੀ ਹੈ ਨਾ, ਉਹ ਬਾਅਦ ਚ ਚਾਰਜ ਲੱਗ ਜਾਂਦੀ, 4 ਤੋਂ 5 ਘੰਟੇ ਜਿਹੜੀ ਬੈਟਰੀ ਚਾਰਜ ਹੋ ਜਾਂਦੀ ਹੈ ਹਰੇਕ ਦੀ, 1,85,000 ਦਾ। ਤੇ ਆਹ ਸਿਸਟਮ ਆ ਜੀ, ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ, ਠੀਕ ਹੈ। ਤੇ ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।
के अलावा और भी कर सकते हैं जी, आप कस्टमाइज कर सकते हैं खुद के हिसाब से। अच्छा, अगर अंदर फंस जाता है ये, तो इसको उठा के, इसको निकाल भी सकते हैं इसको।